ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। I hope ਤੁਸੀਂ ਘਰ ਵਿੱਚ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜੋਬ ਨਾਲ ਰਿਲੇਟਡ ਕੋਈ ਵੀ ਅਪਡੇਟ ਆਉਂਦਾ, ਚਾਹੇ ਕੰਟਰੈਕਟ ਵਿੱਚ, ਚਾਹੇ ਰੈਗੂਲਰ ਬੇਸ ਤੇ ਹੋਵੇ, ਕੋਈ ਵੀ ਹੋਵੇ, ਉਹਦਾ ਸਾਰਿਆਂ ਨਾਲੋਂ ਪਹਿਲਾਂ ਅਪਡੇਟ ਜੋ ਕਿ ਆਪਣੇ ਚੈਨਲ ਤੇ ਦੇਖਣ ਲਈ ਮਿਲਦਾ ਵਾ। ਇਸ ਲਈ ਜੋ ਵੀ ਮੁੰਡੇ ਕੁੜੀ ਆਪਣੇ ਚੈਨਲ ਤੇ ਨਿਊ ਆਏ ਨੇ, ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਤੇ ਬੈਲ ਆਈਕਨ ਆਲ ਵਾਲੇ ਬਟਨ ਨੂੰ ਔਨ ਕਰਕੇ ਛੱਡ ਦਿਓ, ਤਾਂ ਜੋ ਕੋਈ ਵੀ ਨਿਊ ਨੋਟੀਫਿਕੇਸ਼ਨ ਆਵੇ ਤਾਂ ਉਹ ਸਭ ਤੋਂ ਪਹਿਲਾਂ ਤੁਹਾਡੇ ਤੱਕ ਸਹੀ ਤੇ ਪਹੁੰਚ ਸਕੇ। ਹੁਣ ਆਪਾਂ ਨਾ ਥੰਬਨੇਲ ਤੇ ਕੀ ਗੱਲ ਕਰਦੇ ਜੀ? ਪੰਜਾਬ ਵਿੱਚ ਇਹ ਗਰੁੱਪ ਡੀ ਦੀ ਭਰਤੀ ਆਈ ਹੈ ਜੀ, ਠੀਕ ਹੈ। ਰੈਗੂਲਰ ਭਰਤੀ ਹੈ। ਕਿਹੜੀ ਭਰਤੀ ਹੈ? ਰੈਗੂਲਰ ਭਰਤੀ। ਸਭ ਤੋਂ ਵੱਡੀ ਗੱਲ ਜੀ, ਸੈਲਰੀ ਮਹੀਨੇ ਦੇਣਗੇ ਅਠਾਰਾਂ ਹਜ਼ਾਰ, ਉਸ ਤੋਂ ਬਾਅਦ ਸੈਵਨਥ ਪੇ ਸਕੇਲ ਅਨੁਸਾਰ ਸੈਲਰੀ ਦੇਣਗੇ। ਯੋਗਤਾ ਅੱਠਵੀਂ ਪਾਸ ਮੰਗੀ ਹੈ ਜੀ। ਲਾਸਟ ਮਿਤੀ ਪੰਦਰਾਂ ਪੰਜ ਦੋ ਹਜ਼ਾਰ ਪੱਚੀ ਹੈ, ਠੀਕ ਹੈ ਜੀ। ਜੇ ਸਾਡੀ ਇਹ ਕਿਵੇਂ ਭਰਨਾ ਫਾਰਮ, ਕੀ ਗੱਲਬਾਤ ਹੈ, ਪੂਰਾ ਜਾਣਨ ਸਾਡੀ ਵੀਡੀਓ ਲਾਸਟ ਤੱਕ ਜ਼ਰੂਰ ਦੇਖਦੇ ਰਹੋ। ਤੁਹਾਨੂੰ ਫਾਰਮ ਦਿਖਾਉਣੇ ਸੀ ਇਹਨਾਂ ਦਾ ਖੋਲ੍ਹ ਕੇ। ਦੋ ਮਿੰਟ ਸਰ। ਇਹ ਲਓ ਜੀ, ਇਹਨਾਂ ਦਾ ਫਾਰਮ ਆਪਾਂ ਦਿੱਤਾ ਖੋਲ੍ਹ, ਠੀਕ ਹੈ। ਥੋੜ੍ਹਾ ਆਪਾਂ ਫਾਰਮ ਨੂੰ ਜ਼ੂਮ ਕਰ ਲੈਣਾ ਤਾਂ ਜੋ ਤੁਹਾਨੂੰ ਦੇਖਣ 'ਚ ਆਸਾਨੀ ਹੋ ਸਕੇ। ਹੁਣ ਦੇਖੋ ਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਜਿਹੜਾ ਫਾਰਮ ਭਰਨਾ ਵਾ, ਜਾਂ ਤਾਂ ਭਰਨਾ ਇੰਗਲਿਸ਼ 'ਚ, ਠੀਕ ਹੈ, ਜਾਂ ਪੰਜਾਬੀ 'ਚ ਜਾਂ ਹਿੰਦੀ 'ਚ, ਇੱਕ ਲੈਂਗੁਏਜ ਕਿਸੇ 'ਚ ਭਰ ਸਕਦੇ ਹੋ, ਪਰ ਮੈਂ ਪ੍ਰੈਫਰ ਕਰਦਾ ਹਮੇਸ਼ਾ ਇੰਗਲਿਸ਼ ਲੈਂਗੁਏਜ। ਅਤੇ ਸੈਕਿੰਡ ਗੱਲ, ਵੱਡੇ ਅੱਖਰਾਂ ਦੇ ਵਿੱਚ ਹੀ ਭਰਨਾ ਵਾ। ਸਭ ਤੋਂ ਪਹਿਲਾਂ ਇੱਥੇ ਫੋਟੋ ਲਾਉਣੀ ਜੋ ਸੈਲਫ ਅਟੈਸਟਡ ਚਾਹੀਦੀ ਹੈ। ਸੈਕਿੰਡ ਫੋਟੋ ਇੱਥੇ ਲਾਉਣੀ ਆਪਾਂ, ਠੀਕ ਹੈ ਜੀ। ਉਸ ਤੋਂ ਬਾਅਦ ਆਪ ਦਾ ਨਾਮ, ਫਾਦਰ ਸਾਹਿਬ ਜਾਂ ਹਸਬੈਂਡ ਦਾ ਨਾਮ। ਹਸਬੈਂਡ ਦਾ ਨਾਮ ਕਿਉਂ ਕਹਿਣਾ ਵਾ? ਕਿਉਂਕਿ ਲੇਡੀਜ਼ ਵੀ ਭਰ ਸਕਦੇ ਨੇ ਪੋਸਟਾਂ। ਆਪਣਾ ਡੇਟ ਆਫ ਬਰਥ ਅਤੇ ਇੱਕ ਪੰਜ ਦੋ ਹਜ਼ਾਰ ਪੱਚੀ ਤੱਕ ਤੁਹਾਡੇ ਕਿੰਨੇ ਦਿਨਾਂ ਦੇ, ਕਿੰਨੇ ਮੰਥ ਅਤੇ ਕਿੰਨੇ ਸਾਲਾਂ ਦੇ ਹੋ ਜੀ ਉਹ। ਕੈਟਾਗਰੀ ਐਸ ਸੀ, ਬੀ ਸੀ, general ਜੋ ਹੈਗੀ ਹੈ। ਨੈਸ਼ਨਲਿਟੀ ਇੰਡੀਅਨ, ਠੀਕ ਹੈ ਜੀ, ਇੰਡੀਅਨ ਹੀ ਚੱਲੂਗੀ, ਗੱਲ ਖਤਮ। ਕਮਿਊਨਿਟੀ ਐਡਰੈਸ, ਤੁਹਾਡਾ ਸਾਰਾ ਐਡਰੈਸ ਆ ਜਾਊਗਾ ਪ੍ਰੋਪਰ, ਠੀਕ ਹੈ। ਕੰਟੈਕਟ ਨੰਬਰ ਜੋ ਕਿ ਮੈਂਡੇਟਰੀ ਹੈ ਅਤੇ ਉਹ ਨੰਬਰ ਹੀ ਭਰਿਓ ਜਿਹੜਾ ਤੁਹਾਡਾ ਕਿਸੇ ਵੀ ਹਾਲਤ ਵਿੱਚ ਬੰਦ ਨਾ ਹੋਵੇ ਸੁਰ, ਤੇ ਉਹਦੇ ਨਾਲ ਹੀ ਇੱਕ ਆਪਣੀ ਮੇਲ ਆਈਡੀ ਵੀ ਜ਼ਰੂਰ ਮੈਂਸ਼ਨ ਕਰ ਦਿਓ, ਠੀਕ ਹੈ ਨਾ। ਇਹ ਵੀ ਆਪਣਾ ਜ਼ਰੂਰੀ ਅੱਜ ਕੱਲ੍ਹ ਡਾਕੂਮੈਂਟ ਬਣ ਚੁੱਕਿਆ ਵਾ। ਕ੍ਰਿਮੀਨਲ ਰਿਕਾਰਡ ਨੋ ਹੀ ਹੋਣਾ ਚਾਹੀਦਾ ਜੀ, ਹੋਣਾ ਹੀ ਚਾਹੀਦਾ, ਠੀਕ ਹੈ। ਅਤੇ ਇੱਥੇ ਨਾ ਲਿਖਿਆ ਗਿਆ ਪੰਜਾਬੀ ਤੁਸੀਂ ਪਾਸ ਕੀਤੀ ਹੋਣੀ ਚਾਹੀਦੀ, ਜੋ ਕਿ ਦਸਵੀਂ ਦੇ ਵਿੱਚ ਹੋਣੀ ਜ਼ਰੂਰੀ ਹੈ, ਠੀਕ ਹੈ। ਜ਼ਰੂਰੀ ਨਹੀਂ ਹੈਗੀ, ਪਰ ਦਸਵੀਂ 'ਚ ਕਿੱਥੇ ਲਿਖ ਦਿਓ, ਠੀਕ ਹੈ ਜੀ। ਉਸ ਉਸ ਤੋਂ ਬਾਅਦ ਕੁਆਲੀਫਿਕੇਸ਼ਨ ਤੁਹਾਡੀ, ਠੀਕ ਹੈ ਜੀ। ਕੁਆਲੀਫਿਕੇਸ਼ਨ ਭਰ ਕੇ ਇੱਥੇ ਆਪਣੇ ਸਿਗਨੇਚਰ ਕਰਨੇ ਆ, ਇੱਥੇ ਪਲੇਸ ਅਤੇ ਇੱਥੇ ਡੇਟ, ਠੀਕ ਹੈ ਜੀ। ਉਸ ਤੋਂ ਬਾਅਦ ਨੈਕਸਟ ਗੱਲ, ਡੇਟ ਆਫ ਬਰਥ। ਜਿਹੜੇ ਕਿ ਡਾਕੂਮੈਂਟ ਤੁਸੀਂ ਨਾਲ ਲਾਉਣੇ ਨੇ, ਉਹਨਾਂ ਦੇ ਧਿਆਨ ਨਾਲ ਸੁਣ ਲਓ, ਮਿਸਿੰਗ ਨਾ ਹੋ ਜਾਣ ਤੁਹਾਡੇ ਤੋਂ। ਡੇਟ ਆਫ ਬਰਥ the proof, ਜਿਹੜੇ ਕਿ ਟੈਂਥ ਸਰਟੀਫਿਕੇਟ ਲਾ ਸਕਦੇ ਹੋ ਜਾਂ ਡੇਟ ਆਫ ਬਰਥ ਦਾ ਹੋਰ ਪ੍ਰੂਫ ਲਾ ਸਕਦੇ ਹੋ ਤੁਸੀਂ। ਇਹਨਾਂ ਲਿਖਿਆ ਹੈ ਸਰਟੀਫਿਕੇਟ ਆਫ ਆਲ ਐਜੂਕੇਸ਼ਨ, ਜਿਹੜੀ ਜਿਹੜੀ ਸਟੱਡੀ ਕੀਤੀ ਹੈ ਸਾਰੇ ਉਹਦੇ ਸਰਟੀਫਿਕੇਟ, ਠੀਕ ਹੈ। ਕਾਸਟ ਸਰਟੀਫਿਕੇਟ, ਜੇ ਤੁਸੀਂ ਐਸ ਸੀ, ਬੀ ਸੀ ਤੋਂ ਉਹਦਾ ਸਰਟੀਫਿਕੇਟ, ਠੀਕ ਹੈ ਜੀ। ਆਧਾਰ ਕਾਰਡ, ਟੂ ਆਇਡੈਂਟੀਫਾਈ ਫੋਟੋਗ੍ਰਾਫ, ਠੀਕ ਹੈ ਜੀ। ਆਧਾਰ ਕਾਰਡ ਦੇ ਨਾਲ ਨਾਲ ਦੋ ਫੋਟੋਗ੍ਰਾਫ ਵੀ ਲਾਉਣੀਆਂ ਲਾਜ਼ਮੀ ਨੇ, ਠੀਕ ਹੈ ਜੀ। ਹੁਣ ਤੁਹਾਨੂੰ ਅੱਗੇ ਲੈ ਚੱਲਦੇ ਹਾਂ ਤੁਹਾਨੂੰ ਦੇਖ ਕੇ। ਹੁਣ ਅੱਗੇ ਤੁਸੀਂ ਦੇਖ ਲਓ ਜੀ, ਜਿਵੇਂ ਕਿ Office of the District Session Judge Pathankot, Pathankot ਵੱਲੋਂ ਨੋਟਿਸ ਜਾਰੀ ਹੋਇਆ ਵਾ। ਜਿਹੜਾ ਕਿ ਐਪਲੀਕੈਂਟ ਜਿਹੜੇ ਵੀ ਫੋਰਮ ਭਰਨਗੇ, ਇਨਵਾਈਟਡ ਟੂ ਅਟੈਸਟਡ ਕਾਪੀਜ਼, ਜਿਹੜੀ ਕਾਪੀ ਆਪਣੀ ਸੈਲਫ ਅਟੈਸਟਡ ਹੋਣੀ ਚਾਹੀਦੀਆਂ ਨੇ। ਕਹਿੰਦੇ two receipt passport size photograph, ਦੋ ਫੋਟੋਗ੍ਰਾਫ ਹੋਣੇ ਚਾਹੀਦੇ ਨੇ। Duly signatured by candidate with biodata, ਉਹਨਾਂ ਕੰਪਲੀਟ ਬਾਇਓਡਾਟਾ ਹੋਣਾ ਚਾਹੀਦਾ ਵਾ। ਤੇ ਪੰਦਰਾਂ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ, ਪੰਜ ਵਜੇ ਤੋਂ ਪਹਿਲਾਂ ਪਹਿਲਾਂ ਆਪਾਂ ਭੇਜਣੇ ਕਿੱਥੇ ਨੇ ਜੀ?
ਇੱਥੇ ਭੇਜਣੀਆਂ ਨੇ, ਠੀਕ ਹੈ ਜੀ। ਕਿੱਥੇ ਹੈ ਜੀ? Office of the District Session Judge, Pathankot. ਜੇ ਤੁਸੀਂ ਕੋਰੀਅਰ ਕਰਾਉਣਾ, ਉਹ ਕਰਾ ਦਿਓ। ਮੈਂ ਸਭ ਤੋਂ ਬੈਸਟ ਮੰਨਦਾ ਹੁੰਦਾ ਜੀ, ਜੇ ਤੁਸੀਂ ਬਾਏ ਹੈਂਡ ਦੇ ਕੇ ਆ ਜਾਓ, ਕਿਉਂਕਿ ਕੋਰੀਅਰ ਲੇਟ ਫੇਟ ਹੋ ਸਕਦਾ ਵਾ, ਕਦੇ ਮਿਸਿੰਗ ਹੋ ਸਕਦਾ ਵਾ। ਗੌਰਮੈਂਟ ਜੋਬ ਦੀ ਗੱਲ ਹੈ, ਇਸ ਕਰਕੇ ਆਪ ਹੀ ਦੇ ਕੇ ਆਵੇ ਹਮੇਸ਼ਾ, ਠੀਕ ਹੈ। ਪੀਅਨ ਦੀ ਪੋਸਟ ਹੈ, ਗਰੁੱਪ ਡੀ ਦੀ ਪੋਸਟ ਆ। ਪੀਅਨ ਦੀ ਪੋਸਟ, ਗਰੁੱਪ ਡੀ ਦੀ ਟੋਟਲ ਛੇ ਪੋਸਟਾਂ ਨੇ। ਸੈਲਰੀ ਅਠਾਰਾਂ ਹਜ਼ਾਰ, ਅੱਠਵੀਂ ਪਾਸ ਹੋਣੀ ਜ਼ਰੂਰੀ ਹੈ, ਅਠਾਰਾਂ ਤੋਂ ਪੈਂਤੀ ਸਾਲ ਏਜ ਹੈ ਜੀ, ਠੀਕ ਹੈ। ਜਿਹੜੇ ਹੁਣ ਗੱਲ ਆ ਗਈ ਰਿਲੈਕਸੇਸ਼ਨ ਦੀ, ਜਿਹੜੇ ਵੀ ਮੇਰੇ ਭਰਾ ਜਾਂ ਭੈਣ ਨੇ ਐਸਸੀ, ਠੀਕ ਹੈ ਜੀ, ਅਠਾਰਾਂ ਪਲੱਸ ਪੰਜ ਕਰ ਲਓ, ਸੋਰੀ, ਪੈਂਤੀ ਪਲੱਸ ਪੰਜ ਕਰ ਲਓ। ਮੈਂ ਦੁਬਾਰਾ ਤੋਂ ਦੱਸਦਾ, ਇਹ ਦੋ ਮਿੰਟ ਜੀ। ਪੈਂਤੀ ਪਲੱਸ ਪੰਜ ਕਰ ਲਓ, ਚਾਲੀ, ਠੀਕ ਹੈ ਜੀ। ਪੈਂਤੀ ਪਲੱਸ ਤਿੰਨ ਕਰ ਲਓ, ਠੀਕ ਹੈ ਜੀ, ਅਠੱਤੀ। ਜਿਹੜੇ ਵੀ ਐਸਸੀ ਬੀਸੀ ਨੇ, ਇਸ ਤਰ੍ਹਾਂ ਕਾਊਂਟ ਕਰ ਸਕਦੇ ਨੇ, ਐਸਸੀ ਤੇ ਬੀਸੀ, ਠੀਕ ਹੈ ਜੀ। ਤੇ ਜੇ ਕੋਈ ਕਿਸੇ ਨੇ ਫਾਰਮ ਲੈਣਾ ਵਾ, ਠੀਕ ਹੈ, ਜਾਂ ਕੋਈ ਨੋਟੀਫਿਕੇਸ਼ਨ ਲੈਣਾ ਵਾ, ਤੁਹਾਨੂੰ ਸਭ ਨੂੰ I think ਮੇਰਾ ਮੋਬਾਈਲ ਨੰਬਰ ਪਤਾ ਹੀ ਹੈ। ਜੇ ਨਹੀਂ ਪਤਾ, ਮੈਂ ਫਿਰ ਵੀ ਲਿਖ ਕੇ ਜਾਣਾ ਹੈਗਾ, ਛਿਆਸੀ ਨੌ ਸੌ ਚੁਰਾਨਵੇਂ, ਠੀਕ ਹੈ ਜੀ, ਬਾਨਵੇਂ ਚਾਰ ਸੌ ਇਕੱਤੀ, ਇਹ ਮੇਰਾ ਮੋਬਾਈਲ ਨੰਬਰ ਹੈ, ਠੀਕ ਹੈ ਜੀ। ਇਸ 'ਤੇ ਤੁਸੀਂ ਮੈਨੂੰ ਮੈਸੇਜ ਵੀ ਕਰ ਸਕਦੇ ਹੋ, ਨਹੀਂ ਤਾਂ ਆਪਣਾ ਜਿਹੜਾ ਗਰੁੱਪ ਦਾ ਲਿੰਕ ਹੈ, ਡਿਸਕ੍ਰਿਪਸ਼ਨ ਦਿੱਤਾ ਹੋਊਗਾ ਜੀ, ਉੱਥੇ ਗਰੁੱਪ ਦੇ ਵਿੱਚ ਜਾ ਕੇ ਮੈਸੇਜ ਕਰ ਸਕਦੇ ਹੋ, ਫੋਰਮ ਤੁਹਾਨੂੰ ਜੋ ਕਿ ਪ੍ਰੋਵਾਈਡ ਕਰ ਦਿੱਤਾ ਜਾਊਗਾ, ਠੀਕ ਹੈ ਜੀ। ਹੁਣ ਨੈਕਸਟ ਗੱਲ ਤੇ ਆਉਣੇ ਆ। ਜੇ ਕਿਸੇ ਨੇ ਵੀ ਤਿਆਰੀ ਕਰਨੀ ਹੋਵੇ ਜੀ, ਪੀ ਐਸ ਟੈਟ ਦੀ, ਸੀ ਟੈਟ ਦੀ, ਠੀਕ ਹੈ, ਯੂ ਜੀ ਸੀ ਨੈਟ ਦੀ, ਠੀਕ ਹੈ, ਪੰਜਾਬੀ ਮਾਸਟਰ ਕੇਡਰ ਦੀ, ਠੀਕ ਹੈ ਜੀ, ਆਪਣੇ ਚੈਨਲ ਤੇ ਕਰਾਈ ਜਾਂਦੀ ਹੈ, ਬਿਲਕੁਲ ਫ੍ਰੀ ਫ੍ਰੀ ਕਰਾਈ ਜਾਂਦੀ ਹੈ। ਤੇ ਆਪਣੇ ਤੁਸੀਂ ਇੰਨੀ ਡੀਪਲੀ ਕਰਾਈ ਜਾਂਦੀ, ਤੁਸੀਂ ਇੱਕ ਵਾਰੀ ਮੇਰੇ ਕਹਿਣ ਤੇ ਕੋਈ ਜ਼ਰੂਰ ਵਿਜ਼ਿਟ ਕਰੋ ਸਾਡੀ ਵੈਬਸਾਈਟ, ਠੀਕ ਹੈ ਨਾ। ਪਲੇਲਿਸਟ ਬਣੀ ਹੋਈ ਹੈ, ਇੱਕ ਵਾਰੀ ਜ਼ਰੂਰ ਜਾਓ, ਉੱਥੇ ਵੀਡੀਓ ਪਾਈ ਉਹਨੇ ਅਠਾਰਾਂ ਤੋਂ ਵੀਹ, ਜਿਹੜੇ ਕਿ ਤਿੰਨ ਤੋਂ ਚਾਰ ਦਿਨ ਬਾਅਦ ਡੇਲੀ ਪਾਈ ਜਾਂਦੇ ਵੀਡੀਓ। ਤੇ ਕਲਾਸਾਂ ਇੰਨੀ ਡੀਪਲੀ ਨੇ, ਸਾਡੇ ਕੋਲ ਵੱਡੇ ਵੱਡੇ ਚੈਨਲਾਂ ਤੋਂ ਟੁੱਟ ਕੇ ਬੱਚੇ ਸਾਡੇ ਕੋਲ ਆਏ ਨੇ ਸਾਨੂੰ, ਠੀਕ ਹੈ, ਇੰਸਟਾ ਤੇ ਮੈਸੇਜ ਕਰਦੇ ਨੇ, ਸਾਡੇ ਨਾਲ ਕੁਐਸਚਨ ਆਨਸਰ ਕਰਦੇ ਨੇ, ਠੀਕ ਹੈ, ਜੋ ਕਿ ਸ਼ੋਅ ਨਹੀਂ ਕਰ ਸਕਦੇ ਅਸੀਂ, ਤੇ ਸਾਨੂੰ ਕੁਐਸਚਨ ਆਨਸਰ ਕਰਦੇ ਨੇ, ਦੱਸਦੇ ਨੇ ਸਾਨੂੰ ਕਿ ਤੁਹਾਡੀ ਸਟੱਡੀ ਲੈਵਲ ਬਹੁਤ ਹਾਈ ਹੈ। ਜੋ ਵੀ ਮੇਰੇ ਭਰਾ ਜਾਂ ਭੈਣਾਂ ਕਿਤੋਂ ਸਟੱਡੀ ਕਰ ਰਹੇ ਨੇ, ਕਰੋ, ਇੱਕ ਵਾਰ ਸਾਡੀ ਵੀਡੀਓ ਜ਼ਰੂਰ ਵਿਜ਼ਿਟ ਕਰੋ, ਉਸ ਤੋਂ ਤੁਹਾਨੂੰ ਜ਼ਰੂਰ ਪਤਾ ਲੱਗੂ ਸਾਡਾ ਸਟੱਡੀ ਲੈਵਲ ਕੀ ਹੈ। ਜੇ ਸਾਡੀ ਵੀਡੀਓ ਵਧੀਆ ਲੱਗੀ ਤੇ ਸਾਡੀ ਵੀਡੀਓ ਨੂੰ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰੋ। ਮਿਲਦੇ ਆ ਨੈਕਸਟ ਅਪਡੇਟ ਨਾਲ। Thank you.